ਇਹਨਾਂ ਦੀ ਭਾਸ਼ਾ ਬੇਜ਼ੁਬਾਨਾਂ ਦੀ ਕੋਈ ਕੋਈ ਸਮਝਦਾ ਹੈ। ਇੱਕ ਬਠਿੰਡੇ ਦੀ ਸੰਸਥਾ ਹੈ animal care mission welfare club. ਅੱਜ ਉਹਨਾਂ ਕੋਲ ਪਹੁੰਚੇ ਹਾਂ ਅਸੀਂ, ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ।
ਹਰ ਸ- ਗਰਮੀ ਅਸੀਂ ਇਹ ਲਾਉਂਦੇ ਹਾਂ, ਘੱਟੋ ਘੱਟ ਦਸ ਤੋਂ ਪੰਦਰਾਂ ਸਾਲ ਅਸੀਂ ਪੰਛੀਆਂ ਵਾਸਤੇ ਘੋਂਸਲੇ, ਪਿਆਲੇ, ਠੰਡੇ ਪਾਣੀ ਵਾਸਤੇ ਇੰਤਜ਼ਾਮ ਪੂਰਾ ਕਰਦੇ ਹਾਂ। ਦੇਖੋ ਜੀ, ਅੱਜ ਅਸੀਂ ਸੋਚਾਂਗੇ ਨਹੀਂ ਤਾਂ ਦੇਖੋ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਪੈਂਦਾ।
ਆਪਾਂ ਖੁਦ ਤਾਂ ਏਸੀ ਲਗਾ ਲੈਂਦੇ ਹਾਂ ਕੀ, ਪਰ ਆਪਾਂ ਜਿਹੜੇ ਇਹਨਾਂ ਪੰਛੀਆਂ ਦੇ ਏਸੀ ਹੈ, ਯਾਨੀ ਕਿ ਦਰਖਤ, ਆਪਾਂ ਉਹ ਏਸੀ ਖਤਮ ਕਰੀ ਜਾਂਦੇ ਹਾਂ।
ਸੰਤਾਲੀ ਡਿਗਰੀ ਅੱਜ ਦੇਖੋ ਹਨਾ, ਤੇ ਉਹਨਾਂ ਪੰਛੀਆਂ ਦਾ ਕੀ ਹਾਲ ਹੋਊਗਾ। ਤੇ ਇਸ ਕਰਕੇ ਟੇਕ ਚੰਦ ਜੀ ਇਹ ਹਮ- ਹਰ ਵਾਰੀ ਘੋਂਸਲੇ ਬਣਾਉਂਦੇ ਨੇ, ਡੋਂਗੇ ਬਣਵਾਉਂਦੇ ਨੇ ਤਾਂ ਕਿ ਪਸ਼ੂਆਂ ਦੀ ਅ, ਪੰਛੀਆਂ ਦੀ ਸੇਵਾ ਹੋ ਸਕੇ ਔਰ ਇਹਨਾਂ ਨੂੰ ਪਾਣੀ ਮਿਲ ਸਕੇ।
ਛੋਟੀ ਜਿਹੀ ਕੋਸ਼ਿਸ਼ ਹੈ, ਪਰ ਛੋਟੀ ਜਿਹੀ ਕੋਸ਼ਿਸ਼ ਨਾਲ ਫਰਕ ਵੱਡਾ ਪੈਣਾ ਹੈ। ਅ, ਨਦੀ ਸਾਫ਼ ਕਰਨ ਦੀ ਲੋੜ ਨਹੀਂ, ਬਸ ਉਹਨੂੰ ਗੰਦਾ ਨਾ ਕਰੋ। ਦਰਖਤ ਲਗਾਉਣ ਦੀ ਲੋੜ ਨਹੀਂ, ਬਸ ਉਹਨੂੰ ਵੱਢੋ ਨਾ ਉਹਨੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Panj pani tv ਤੇ ਮੈਂ ਹਾਂ Dev karan. ਜਦੋਂ ਇਨਸਾਨ ਨੂੰ ਪਿਆਸ ਲੱਗਦੀ ਹੈ, ਇਨਸਾਨ ਦੇ ਬੱਚੇ ਨੂੰ ਪਿਆਸ ਲੱਗਦੀ ਹੈ, ਤਾਂ ਉਹ ਖੁਦ ਪਾਣੀ ਮੰਗ ਲੈਂਦਾ ਜਾਂ ਫਿਰ ਕਿਤੇ ਪਾਣੀ ਹੁੰਦਾ ਤਾਂ ਖੁਦ ਪੀ ਲੈਂਦਾ। ਪਰ ਜਦੋਂ ਪਸ਼ੂ ਪੰਛੀਆਂ ਨੂੰ, ਬੇਜ਼ਬਾਨਾਂ ਨੂੰ ਪਿਆਸ ਲੱਗਦੀ ਹੈ, ਜਿਵੇਂ ਕਿ ਗਰਮੀ ਦਾ ਸਮਾਂ, ਅ, ਪਾਰਾ ਲਗਭਗ ਸੰਤਾਲੀ ਡਿਗਰੀ ਤੱਕ ਅ, ਪੰਜਾਬ 'ਚ ਰਿਕਾਰਡ ਕੀਤਾ ਗਿਆ, ਤਾਂ ਇਹਨਾਂ ਵਾਸਤੇ ਇਹਨਾਂ ਦੀ ਭਾਸ਼ਾ ਬੇਜ਼ੁਬਾਨਾਂ ਦੀ ਕੋਈ ਕੋਈ ਸਮਝਦਾ। ਇੱਕ ਬਠਿੰਡੇ ਦੀ ਸੰਸਥਾ ਹੈ animal care mission welfare club. ਅੱਜ ਉਹਨਾਂ ਕੋਲ ਪਹੁੰਚੇ ਹਾਂ ਅਸੀਂ, ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਮੁਹਿੰਮ ਪਹਿਲਾਂ ਹੀ ਸ਼ੁਰੂ ਹੈ, ਪਰ ਅੱਜ ਇਹਨਾਂ ਨੇ ਦੁਬਾਰਾ ਗਰਮੀ ਨੂੰ ਦੇਖਦੇ ਹੋਏ ਅ, ਇਸ ਵਾਰ ਫਿਰ ਇੱਕ ਪੰਛੀਆਂ ਦੇ ਘੋਂਸਲੇ, ਪੰਛੀਆਂ ਦੇ ਰਹਿਣ ਦੇ ਲਈ ਘੋਂਸਲੇ ਤੇ ਇੱਕ ਜਿਹੜੇ ਕਟੋਰੇ ਜਿਹੜੇ ਹੁੰਦੇ ਆ, ਡੋਂਗੇ, ਅ, ਮਿੱਟੀ ਦੇ ਬਰਤਨ ਪਾਣੀ ਭਰ ਕੇ ਰੱਖਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਅ, ਚਲਾਉਣਗੇ ਉਸ ਮੁ- ਮੁਹਿੰਮ ਨੂੰ। ਤਾਂ ਸਾਡੇ ਨਾਲ ਟੇਕ ਚੰਦ ਜੀ ਮੌਜੂਦ ਹੈ, ਐਨੀਮਲ ਕੇਅਰ, ਐਨੀਮਲ ਪਸ਼ੂਆਂ ਦੀ ਬਹੁਤ ਸੇਵਾ ਕਰਦੇ ਆ। ਤਾਂ ਸਰ, ਤੁਹਾਡਾ ਸਵਾਗਤ ਹੈ।
Thank you sir ਜੀ।
ਇਹ ਜਿਹੜਾ ਮੁਹਿੰਮ ਚਲਾਈ ਹੈ, ਕਦੋਂ ਤੋਂ ਇਹ ਮੁ- ਚ- ਚੱਲ ਰਹੀ ਹੈ ਤੁਹਾਡੀ ਮੁਹਿੰਮ ਤੇ ਕਿਸ ਤਰ੍ਹਾਂ ਅੱਜ ਕਰੋਗੇ?
ਇਹ ਜਿਹੜੀ ਮੁਹਿੰਮ ਆਪਾਂ ਗੱਲ ਕਰੀਏ, ਮੁਹਿੰਮ ਚਲਾਉਂਦੇ ਨੂੰ ਘੱਟੋ ਘੱਟ ਸਤਾਰਾਂ ਸਾਲ ਹੋ ਗਏ ਜੀ।
ਪਹਿਲਾਂ ਸਤਾਰਾਂ ਸਾਲ ਪਹਿਲਾਂ ਮੰਨ ਕੇ ਚੱਲੀਏ ਤਾਂ ਠੀਕ ਹੈ ਗਰਮੀ ਹੁੰਦੀ ਸੀ, ਲੇਕਿਨ ਇਸ ਹਿਸਾਬ ਦੀ ਗਰਮੀ ਨਹੀਂ ਸੀ ਵੀ ਜਿਹੜਾ ਅੱਜ ਜਿਹੜਾ ਮਤਲਬ ਕਿ ਅੱਗ ਬਰਸ ਰਹੀ ਹੈ। ਬੁਰਾ ਹਾਲ ਹੋਇਆ ਪਿਆ ਸਾਰੇ ਪਾਸੇ ਗਰਮੀ 'ਚ, ਪਸ਼ੂਆਂ ਦਾ ਤਾਂ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਅਸੀਂ ਜਾਂਦੇ ਹਾਂ, ਜਲਦੀ 'ਚ ਜਾਂਦੇ ਹਾਂ, ਘਰੇ ਅੰਦਰ ਵੜਦੇ ਹਾਂ, ਪੰਖਾ ਬਟਨ ਛੱਡਿਆ ਪੰਖਾ ਚਲਾ ਲਿਆ, ਏਸੀ ਛੱਡਿਆ ਏਸੀ ਚਲਾ ਲਿਆ। ਲੇਕਿਨ ਸਾਨੂੰ ਸੋਚਣ ਦੀ ਲੋੜ ਹੈ ਵੀ ਅਸੀਂ ਇਸ ਕੁਦਰਤ 'ਚ ਰਹਿਣਾ। ਸਾਨੂੰ ਦੋ ਘੰਟੇ ਏਸੀ ਬਚਾ ਲੂਗਾ, ਲੇਕਿਨ ਬਾਅਦ 'ਚ ਸਾਨੂੰ ਛਾਂ ਤਾਂ ਸਾਨੂੰ ਅੱਜ ਵੀ ਚਾਹੀਦੀ ਹੈ। ਸਾਨੂੰ ਅੱਜ ਵੀ ਜੇ ਅਸੀਂ ਇਹ ਅੱਖਾਂ ਮੀਚ ਕੇ ਨਹੀਂ ਸੋਚਾਂਗੇ ਇਸ ਇਸ ਗੱਲ ਨੂੰ ਵੀ ਅਸੀਂ ਪੰਛੀ ਨੂੰ ਬਚਾਈਏ ਜਾਂ ਪਸ਼ੂਆਂ ਨੂੰ ਬਚਾਈਏ, ਕਿਉਂਕਿ ਦੇਖੋ ਇੱਕ ਕੁਦਰਤ ਦਾ ਬਹੁਤ ਵੱਡਾ ਹਿੱਸਾ ਪਸ਼ੂ ਹੈ, ਪੰਛੀ ਹੈ, ਲੇਕਿਨ ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਸਾਨੂੰ ਉਦੋਂ ਪਤਾ ਲੱਗਦਾ ਵੀ ਹਾਂ ਵੀ ਹੁਣ ਅੱਗ ਵਰਸ ਰਹੀ ਹੈ ਅਤੇ ਹੁਣ ਅਸਾਂ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ। ਫਿਰ ਸਾਨੂੰ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ ਪੇੜ ਲਗਾਓ, ਹੈ ਨਾ, ਫੇਸਬੁੱਕ 'ਤੇ ਆਪਾਂ ਮੈਸੇਜ ਪੜ੍ਹਦੇ ਹਾਂ ਪੇੜ ਲਗਾਓ, ਲੇਕਿਨ ਪੇੜ ਆਪਾਂ ਫਿਰ ਆਪਾਂ ਉਹ ਮੈਸੇਜ ਅੱਗੇ ਅੱਗੇ ਫਾਰਵਰਡ ਨਹੀਂ ਕਰਨਾ ਵੀ ਜੀ ਪੰਛੀਆਂ ਨੂੰ ਬਚਾਉਣ ਵਾਸਤੇ ਡੋਂਗੇ ਲਾ ਲਓ, ਹਾਂ ਔਨਲਾਈਨ ਪੇੜ ਨਹੀਂ ਲਾਉਣਾ, ਆਪਣੇ ਹੱਥਾਂ ਨਾਲ ਵੀ ਕੁਛ ਕਰਨਾ, ਪੇੜ ਵੀ ਲਾਓ, ਪੰਛੀਆਂ ਨੂੰ ਬਚਾਓ।
ਆਨਲਾਈਨ ਪੇੜ ਲਾ ਦਿੰਦੇ।
ਦੇਖੋ ਕੁਦਰਤ ਨੂੰ ਬਚਾ ਲਓਗੇ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਬਚਾ ਲਾਂਗੇ। ਜੇ ਅਸੀਂ ਚੱਲਣਾ ਵੀ ਇਸ ਤੋਂ ਵੀ ਜ਼ਿਆਦਾ ਉਹ ਹੁਣ ਇੱਕ ਜਿਹੜਾ ਮੈਸੇਜ ਆ ਬਹੁਤ ਜ਼ਿਆਦਾ ਚੱਲਿਆ ਪਿਆ ਵੀ ਪਚਵੰਜਾ ਡਿਗਰੀ ਜੇ ਤੱਕ ਜੇ ਤੱਕ ਲੈ ਕੇ ਜਾਣਾ ਤਾਂ ਸਾਨੂੰ ਪੇੜ ਕੱਟੋ ਜਾਂ ਹਾਂ ਵੱਢੋ ਜਿੰਨਾ ਹੋ ਸਕੇ। ਲੇਕਿਨ ਦੇਖੋ ਜੇ ਉਹ ਤਾਂ ਹੁਣ ਆਪਾਂ ਸੋਚਣਾ ਵੀ ਜੇ ਆਪਾਂ ਆਉਣ ਵਾਲੀ ਨਸਲ ਨੂੰ ਸਹੀ ਰੱਖਣਾ ਫਿਰ ਤਾਂ ਦੇਖੋ ਅੱਜ ਆਪਾਂ ਨੂੰ ਸੋਚ ਕੇ ਚੱਲਣਾ ਪਊਗਾ। ਸੋਚੀਏ ਵਿਚਾਰੀਏ ਕੀ ਕਰਨਾ ਕੀ ਨਹੀਂ ਕਰਨਾ, ਅੱਜ ਆਪਾਂ ਸੋਚ ਕੇ ਚੱਲੀਏ। ਹੁਣ ਦੇਖੋ ਆਹ ਬੱਚੇ ਆਏ ਆ, ਛੋਟੇ ਬੱਚੇ ਆਏ ਆ, ਹੈ ਨਾ, ਇਹ ਕਿਉਂ ਸੋਚ ਕੇ ਆਏ ਆ ਵੀ ਅਸੀਂ ਵੀ ਇਹ ਇਸ ਮੁਹਿੰਮ 'ਚ ਅੱਗੇ ਆਉਣਾ, ਪੰਛੀਆਂ ਨੂੰ ਬਚਾਉਣਾ, ਪਸ਼ੂਆਂ ਨੂੰ ਬਚਾਉਣਾ। ਇਸ ਸੋਚ ਕੇ ਅਸੀਂ ਆਏ, ਫਰੈਂਡ ਸਰਕਲ ਸਾਡਾ ਇਕੱਠਾ ਹੋਇਆ। ਹਰ ਗਰਮੀ ਅਸੀਂ ਇਹ ਲਾਉਂਦੇ ਹਾਂ, ਘੱਟੋ ਘੱਟ ਦਸ ਤੋਂ ਪੰਦਰਾਂ ਸਾਲ ਅਸੀਂ ਪੰਛੀਆਂ ਵਾਸਤੇ ਘੋਂਸਲੇ, ਪਿਆਲੇ, ਠੰਡੇ ਪਾਣੀ ਵਾਸਤੇ ਇੰਤਜ਼ਾਮ ਪੂਰਾ ਕਰਦੇ ਹਾਂ। ਦੇਖੋ ਜੀ ਅੱਜ ਅਸੀਂ ਸੋਚਾਂਗੇ ਨਹੀਂ ਤਾਂ ਦੇਖੋ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਪੈਂਦਾ। ਅੱਜ ਅਸੀਂ ਸੋਚ ਲਾਂਗੇ ਤਾਂ ਸਾਰੇ ਆਉਣ ਵਾਲਾ ਆਪਾਂ ਉਹ ਨਾ ਜਲ ਹੈ ਤਾਂ ਕੱਲ੍ਹ ਹੈ, ਲੇਕਿਨ ਜੇ ਉਹ ਜਲ ਆਊਗਾ ਕਿੱਥੋਂ ਜੇ ਉਹ ਵਾਤਾਵਰਨ ਹੀ ਨਹੀਂ ਹੋਊਗਾ, ਜੇ ਆਪਾਂ ਬਚਾਉਣਾ ਹੀ ਨਹੀਂ, ਆਪਾਂ ਬਚਾਉਣਾ ਹੈਗਾ ਫਿਰ ਜਾ ਕੇ ਆਉਣਾ। ਦੇਖੋ ਮੈਂ ਕਈ ਦੀਵਾਰਾਂ, ਮੈਂ ਆਰਟਿਸਟ ਤੁਹਾਨੂੰ ਪਤਾ ਹੀ ਹੈ ਨਾ ਜੀ, ਕਈ ਵਾਰ ਦੀਵਾਰਾਂ ਲਿਖ ਕੇ ਆਉਂਦੇ ਹਾਂ ਅਸੀਂ ਇਹ ਜਾਂ ਕੁਛ ਮਤਲਬ ਕਿ ਮੈਸੇਜ ਅਸੀਂ ਕੋਈ ਦੀਵਾਰ ਨਹੀਂ ਮੈਸੇਜ ਜ਼ਰੂਰ ਲਿਖ ਕੇ ਜਾਂਦੇ ਹਾਂ ਵੀ ਘੱਟੋ ਘੱਟ ਕੋਈ ਹੋ ਸਕਦਾ ਕੋਈ ਤਾਂ ਜਾਗੇ ਜਾਂ ਕੋਈ ਜਾਗ ਗਿਆ। ਤਾਂ ਅੱਜ ਅਸੀਂ ਇੱਥੇ ਆਏ ਹਾਂ ਇਕੱਠੇ ਹੋ ਕੇ ਬਸ ਇਹੀ ਮੁਹਿੰਮ ਚਲਾਉਣ ਵਾਸਤੇ ਵੀ ਦੇਖੋ ਜਿੰਨਾ ਅਸੀਂ ਪੰਛੀਆਂ ਵਾਸਤੇ ਨਹੀਂ ਸੋਚਾਂਗੇ ਤਾਂ ਕੋਈ ਨਹੀਂ ਸੋਚੂਗਾ। ਅੱਜ ਅਸੀਂ ਸੋਚ ਲਾਂਗੇ ਤਾਂ ਹੋ ਸਕਦਾ ਸਾਨੂੰ ਦੇਖ ਕੇ ਚਾਰ ਬੰਦੇ ਕੋਈ ਸੋਚਣਗੇ। ਹੁਣ ਅਸੀਂ ਪੈਸਾ ਇਕੱਠਾ ਕੀਤਾ, ਪੰਛੀਆਂ ਵਾਸਤੇ ਇੰਤਜ਼ਾਮ ਕਰ ਰਹੇ ਹਾਂ, ਹੌਲੀ ਹੌਲੀ ਅਸੀਂ ਇਹ ਲਾ ਦਾਂਗੇ। ਮੁਲਤਾਨੀ ਪੁਲ ਜਿੱਥੇ ਆਪਣੇ ਹੁੰਦਾ ਸੀਗਾ ਜੀ, ਉੱਥੇ ਆਸੇ ਪਾਸੇ ਪੇੜਾਂ 'ਤੇ ਅਸੀਂ ਘੋਂਸਲੇ ਲਾ ਕੇ ਆਵਾਂਗੇ।
ਇੱਥੇ ਵੀ ਕਾਫੀ ਪਹਿਲਾਂ ਘੋਂਸਲੇ ਲੱਗੇ ਹੋਏ ਸੀਗੇ।
ਹਾਂਜੀ ਹਾਂਜੀ ਸਰ ਜੀ, ਬਹੁਤ ਛੋਟੇ ਛੋਟੇ ਪੰਛੀ ਅਸੀਂ ਲਾ ਲਓ, ਸਾਨੂੰ ਬਹੁਤ ਫੋਨ ਆਉਂਦੇ ਸੀਗੇ ਵੀ ਇੱਥੇ ਪੰਛੀ ਡਿੱਗਿਆ ਪਿਆ, ਪੰਛੀ ਡਿੱਗਿਆ ਪਿਆ। ਅਸੀਂ ਉਹ ਪੰਛੀ ਚੱਕ ਕੇ ਲੈ ਕੇ ਆਉਂਦੇ ਸੀਗੇ। ਸਭ ਤੋਂ ਪਹਿਲਾਂ ਪੰਛੀ ਨੂੰ ਸਭ ਤੋਂ ਪਹਿਲਾਂ ਪਾਣੀ ਮਿਲ ਜੂਗੇ, ਹੋ ਸਕਦਾ ਵੈਸੇ ਐਨਰਜੀ ਆ ਜਾਂਦੀ ਹੈ, ਨਹੀਂ ਤਾਂ ਹੋ ਸਕਦਾ ਕੋਈ ਮਾੜਾ ਮੋਟਾ ਨਾ ਟੈਬਲੇਟ ਦੇ ਕੇ ਜਾਂ ਕੋਈ ਗੋਲੀ ਗਾਲੀ ਖਵਾ ਕੇ ਅਸੀਂ ਉਡਾ ਜ਼ਰੂਰ ਦਿੰਦੇ ਸੀਗੇ। ਲੇਕਿਨ ਕਈ ਵਾਰੀ ਇੰਨੀ ਕੁ ਦੁਰਦਸ਼ਾ ਹੋ ਚੁੱਕੀ ਹੁੰਦੀ ਹੈ, ਗਰਮੀ ਇੰਨੀ ਕੁ ਤਪ ਰਹੀ ਹੁੰਦੀ ਹੈ ਵੀ ਦੇਖੋ ਪਸ਼ੂਆਂ ਤੋਂ ਤੁਸੀਂ ਹਾਲ ਛਾਂ ਨਹੀਂ ਮਿਲ ਰਹੀ ਕਿਤੇ ਵੀ, ਸਾਰੇ ਪਾਸੇ ਪਲਾਟ ਹੋ ਗਏ, ਹੈ ਨਾ ਜੀ, ਕਿਸੇ ਵੀ ਛਾਂ ਹੈ ਨਹੀਂ। ਅੱਧੇ ਫੋਨ ਤਾਂ ਉਹ ਆਉਂਦੇ ਸਰ ਜੀ ਪਸ਼ੂ ਪਸ਼ੂ ਡਿੱਗਿਆ ਪਿਆ, ਪਸ਼ੂ ਜਗਦੇ ਹਾਂ, ਇਕੱਲੇ ਪਾਣੀ ਪਿਆਉਣ ਵਾਲੀ ਅੱਧੇ ਤਾਂ ਐਂ ਸਹੀ ਹੋ ਜਾਂਦੇ ਆ, ਕਿਉਂਕਿ ਪਾਣੀ ਦੀ ਇੰਨੀ ਕਮੀ ਹੋਈ ਪਈ ਹੈ। ਅੱਗੇ ਤੋਂ ਅੱਗੇ ਮੈਸੇਜ ਫਾਰਵਰਡ ਹੋਈ ਜਾਂਦਾ ਵੀ ਘਰ ਦੇ ਬਾਹਰ ਇੱਕ ਉਹ ਰੱਖੋ, ਕਟੋਰਾ ਰੱਖੋ, ਕੁਛ ਰੱਖੋ, ਲੇਕਿਨ ਰੱਖਣਾ ਪਊਗਾ।
ਰੱਖਣਾ ਪਊਗਾ, ਅੱਗੇ ਅੱਗੇ ਭੇਜਣ ਨਾਲ ਕੁਝ ਨਹੀਂ ਹੋਊਗਾ ਅੱਜ ਜੇ ਬਚਾਉਣਾ ਹੈ ਤਾਂ। ਇਹੀ ਮੈਸੇਜ ਹੈ, ਇਹੀ ਇੱਕ ਸੇਵਾ ਹੈਗੀ ਹੈ ਵੀ ਦੇਖੋ, ਵਾਤਾਵਰਨ ਨੂੰ ਬਚਾਓ ਜਿੰਨਾ ਹੋ ਸਕੇ, ਉਹ ਕਿਸੇ ਵੀ ਤਰੀਕੇ ਨਾਲ ਬਚਾ ਲਓ। ਪਕਸ਼ੀਆਂ ਨੂੰ ਬਚਾ ਲਓਗੇ ਤਾਂ ਵਾਤਾਵਰਨ ਬਚਦਾ, ਪੌਦੇ ਲਾ ਦੋਗੇ, ਪੇੜ ਲਗਾ ਲਓਗੇ, ਉਹ ਜੋ ਵੀ ਹੈ, ਮਤਲਬ ਆਪਾਂ ਨੂੰ ਅੱਗੇ ਆਉਣਾ ਪਊਗਾ, ਇਕੱਲੇ ਗੱਲਾਂ ਨਾਲ ਕੰਮ ਨਹੀਂ ਚੱਲੂਗਾ ਜੀ।
ਸਾਡੇ ਨਾਲ ਮੈਡਮ ਨੀਲਮ ਵੀ ਮੌਜੂਦ ਹੈ, ਇਹ ਵੀ ਅ, ਪਸ਼ੂ ਪੰਛੀਆਂ ਦੀ ਬਹੁਤ ਸੇਵਾ ਕਰਦੇ ਆ। ਤੁਹਾਨੂੰ ਪਿੱਛੇ ਸਟੋਰੀ ਦਿਖਾਈ ਸੀ ਕਿ ਇੱਕ ਕੁੱਤੇ ਨੂੰ ਅ, ਦੇ ਟੰਡਾਵਾਂ ਨਾਲ ਦੇ ਪੈਰੀ ਹੱਥ ਲਵਾਇਆ ਸੀ ਮੈਡਮ ਨੀਲਮ ਨੇ। ਤਾਂ ਮੈਡਮ, ਆਹ ਟੇਕ ਚੰਦ ਜੀ ਨੇ ਏਸੀ ਦੀ ਗੱਲ ਕੀਤੀ, ਆਪਾਂ ਏਸੀ ਲਗਾ ਲੈਂਦੇ ਹਾਂ, ਆਪਾਂ ਖੁਦ ਤਾਂ ਏਸੀ ਲਗਾ ਲੈਂਦੇ ਹਾਂ ਕੀ, ਪਰ ਆਪਾਂ ਜਿਹੜੇ ਇਹਨਾਂ ਪੰਛੀਆਂ ਦੇ ਏਸੀ ਹੈ, ਯਾਨੀ ਕਿ ਦਰਖਤ, ਆਪਾਂ ਉਹ ਏਸੀ ਖਤਮ ਕਰੀ ਜਾਂਦੇ ਹਾਂ।
ਇਹ ਸਾਡਾ ਸਭ ਤੋਂ ਵੱਡਾ ਮੈਸੇਜ ਇਹੀ ਹੈ ਕਿ ਜਿਹੜੇ ਪੰਛੀਆਂ ਦੇ ਏਸੀ ਆ, ਉਹਨਾਂ ਨੂੰ ਖਤਮ ਨਾ ਕਰੋ, ਵੱਧ ਤੋਂ ਵੱਧ ਅ, ਪੇੜ ਪੌਦੇ ਲਗਵਾਓ, ਜਿਹਦੇ ਨਾਲ ਕਿ ਵਾਤਾਵਰਨ ਵੀ ਸਹੀ ਹੋਵੇ ਔਰ ਆਕਸੀਜਨ ਵੀ ਮਿਲੇ। ਔਰ ਜਿੰਨੇ ਪੰਛੀ ਦੇਖੋ ਹੁਣ ਦੱਸ ਕੇ ਹਟੇ ਜਾਣੀ ਕਿ ਨੀਚੇ ਡਿੱਗੇ ਪਏ ਹੁੰਦੇ, ਇਸ ਕਰਕੇ ਜਿਹੜੀ ਗਰਮੈਸ਼ ਆ ਨਾ, ਏਸੀ ਜਿਹੜੇ ਆਪਾਂ ਲਾਉਣੇ, ਤਿੰਨ ਘਰਾਂ ਦੇ ਵਿੱਚ ਤਿੰਨ ਅ, ਕਮਰੇ ਨੇ, ਤਿੰਨਾਂ ਦੇ ਵਿੱਚ ਏਸੀ, ਉਹਨਾਂ ਦੀ ਦੇਖੋ ਭੜਾਸ ਕਿੰਨੀ ਆ, ਸੰਤਾਲੀ ਡਿਗਰੀ ਅੱਜ ਦੇਖੋ ਹਨਾ, ਤੇ ਉਹਨਾਂ ਪੰਛੀਆਂ ਦਾ ਕੀ ਹਾਲ ਹੋਊਗਾ। ਤੇ ਇਸ ਕਰਕੇ ਟੇਕ ਚੰਦ ਜੀ ਇਹ ਹਮ ਹਰ ਵਾਰੀ ਘੋਂਸਲੇ ਬਣਾਉਂਦੇ ਨੇ, ਡੋਂਗੇ ਬਣਵਾਉਂਦੇ ਨੇ ਤਾਂ ਕਿ ਪਸ਼ੂਆਂ ਦੀ ਅ, ਪੰਛੀਆਂ ਦੀ ਸੇਵਾ ਹੋ ਸਕੇ ਔਰ ਇਹਨਾਂ ਨੂੰ ਪਾਣੀ ਮਿਲ ਸਕੇ। ਔਰ ਇਹ ਤੋਂ ਇਲਾਵਾ ਵੱਡੇ ਵੀ ਮਤਲਬ ਜਿਹੜੇ ਗਮਲੇ ਹੁੰਦੇ ਆ ਪਾਣੀ ਵਾਸਤੇ, ਜਣੇ ਜਿਸ ਤਰ੍ਹਾਂ ਕਿ ਨੰਦੀ ਮਹਾਰਾਜ ਹੋ ਗਏ, ਗਊ ਹੋ ਗਈ, ਉਹਨਾਂ ਵਾਸਤੇ ਵੀ ਰਖਵਾਉਂਦੇ ਨੇ ਇਹ। ਉਹ ਸਾਡੇ ਨਾਲ ਸਚਿਨ ਜੀ ਵੀ ਹੈਗੇ ਨੇ, ਉਹ ਵੀ ਉਹ ਇੱਦਾਂ ਦਾ ਉਹ ਵੀ ਕੰਮ ਕਰਦੇ ਆ। ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਐਨੀਮਲ ਲਵਰ ਜੁੜਨ ਸਾਡੇ ਸਾਡੇ ਨਾਲ ਤੇ ਸੇਵਾ ਕਰਨ ਸਾਰੇ ਇਹਨਾਂ ਪੰਛੀਆਂ ਦੀ, ਪਸ਼ੂਆਂ ਦੀ, ਤਾਂ ਕਿ ਇਹਨਾਂ ਨੂੰ ਆਪਾਂ ਕੁਦਰਤ ਨੂੰ ਬਚਾਇਆ ਜਾ ਸਕੇ।
ਬਿਲਕੁਲ, ਇਹਨਾਂ ਨੇ ਮੈ- ਮੈਡਮ ਨੇ ਗੱਲ ਕੀਤੀ ਹੈ ਕਿ ਟੈਂਪਰੇਚਰ ਵਧੀ ਜਾਂਦਾ ਹੈ, ਵੱਧ ਕਿਉਂ ਰਿਹਾ? ਪਰ ਇਹ ਆਪਾਂ ਅ, ਸੋਚਣ ਵਾਲੀ ਗੱਲ ਹੈ। ਉਹ ਦਰਖਤ ਵੱਢੀ ਜਾਂਦੇ ਆ ਤੇ ਜਿਹੜਾ ਅ, ਕੱਚੀਆਂ ਸੜਕਾਂ ਸੀ ਉਹ ਪੱਕੀਆਂ ਹੋ ਗਈਆਂ, ਤੇ ਹੋਰ ਵੀ ਆਪਾਂ ਜਿਹੜਾ ਵਾਤਾਵਰਨ ਨੂੰ ਅ, ਦੀ ਸਾਂਭ ਸੰਭਾਲ ਨਹੀਂ ਕਰਦੇ, ਇਹ ਸਾਰਾ ਉਹਦਾ ਕਾਰਨ ਹੈ। ਸਾਨੂੰ ਕਿਉਂਕਿ ਰਿਟਰਨ ਮਿਲਦਾ ਆਪਾਂ ਜੋ ਵੀ ਕੰਮ ਕਰਦੇ ਹਾਂ ਨਾ, ਜਿਹੜਾ ਅੱਜ ਆਪਣੇ ਹਾਲਾਤ ਹੈ ਉਹ ਸਾਡੇ ਜਿਹੜਾ ਪਾਸਟ ਦੇ ਜੋ ਕੀਤਾ ਆਪਾਂ ਉਹ ਉਸ ਕਾਰਨ ਹੈ, ਉਹਦਾ ਰਿਜ਼ਲਟ ਹੈਗਾ। ਅ, ਕੀ ਕੀ ਕਹਿਣਾ?
ਸਰ, ਅਸੀਂ ਹੁਣ ਜਿਹੜਾ ਟੇਕ ਚੰਦ ਹੈ ਸਤਾਰਾਂ ਸਾਲ ਤੋਂ ਚਲਾ ਰਹੇ ਹਾਂ, ਇਹ ਬਹੁਤ ਵਧੀਆ ਕੰਮ ਕਰ ਰਹੇ ਹੈ। ਅਸੀਂ ਇਹ ਟੇਕ ਚੰਦ ਨਾਲ ਬਹਿ ਕੇ ਇਹ ਗੱਲ ਵੀ ਕੀਤੀ ਸੀ, ਆਪਾਂ ਪੇੜ ਪੌਦੇ ਵੀ ਲਾਈਏ, ਤੇ ਅਸੀਂ ਸੰਡੇ ਤੋਂ ਅਸੀਂ ਪੰਜਾਹ ਸੱਠ ਬੂਟੇ ਲੈ ਕੇ ਆ ਰਹੇ ਹਾਂ ਤੇ ਜਿੱਥੇ ਜਿੱਥੇ ਜ਼ਰੂਰਤ ਹੈ ਅਸੀਂ ਉੱਥੇ ਉਹ ਲਾ ਰਹੇ ਹਾਂ। ਤੇ ਸਾਡੇ ਨਾਲ ਰਿਸ਼ੂ ਜੀ ਹੈ ਟੀਮ ਸੇਵਾ ਵਾਲੇ ਤੇ ਟੇਕ ਚੰਦ ਜੀ ਮੈਡਮ ਹੈਗੇ। ਅਸੀਂ ਸਾਰੇ ਫਿਰ ਮਿਲ ਕੇ ਸੰਡੇ ਤੋਂ ਉਹ ਮੁਹਿੰਮ ਵੀ ਸ਼ੁਰੂ ਕਰ ਰਹੇ ਹਾਂ, ਜੋ ਜਿਸ ਨਾਲ ਜੇ ਉਹ ਲੱਗੇ ਰਹਿਣਗੇ ਤਾਂ ਥੋੜ੍ਹੀ ਗਰਮੀ ਨੂੰ ਫਰਕ ਪਊਗਾ, ਪਰ ਪਰ ਪਊਗਾ ਲੇਟ ਥੋੜ੍ਹਾ, ਪਰ ਪਊਗਾ ਜ਼ਰੂਰ, ਕਿਉਂਕਿ ਆਪਾਂ ਜਿਹੜਾ ਜਿਹੜਾ ਬੰਦਾ ਪੌਦਾ ਲਾਊਗਾ ਉਹਦੀ ਪੂਰੀ ਸੇਵਾ ਕਰੂਗਾ, ਉਹਨੂੰ ਉਹ ਕਰਨ ਦਾ ਉਹਦਾ ਉਹਦੀ ਜ਼ਿੰਮੇਵਾਰੀ ਹੋਊ।
ਪੈਂਦਾ ਹੀ ਬਿਲਕੁਲ ਪੈਂਦਾ ਹੈ। ਜੇ ਸ਼ਹਿਰ 'ਚ ਵਗ ਜਾਈਏ, ਸ਼ਹਿਰ 'ਚੋਂ ਤੁਸੀਂ ਸ਼ਹਿਰ 'ਚੋਂ ਜਿਵੇਂ ਇੱਧਰ ਆਏ ਹੋ ਮੈਡਮ, ਤੇ ਉੱਧਰ ਟੈਂਪਰੇਚਰ ਵੱਧਦਾ, ਜੇ ਠੰਡੀ ਸੜਕ ਤੋਂ ਲੰਘੇ ਹੋਵੋਗੇ ਤੁਹਾਨੂੰ ਪਤਾ ਲੱਗਿਆ ਹੋਊਗਾ ਦੋ ਤਿੰਨ ਡਿਗਰੀ ਘੱਟ ਪਿਆ ਟੈਂਪਰੇਚਰ।
ਘੱਟ ਆ। ਜਦੋਂ ਨਹਿਰ ਕੋਲ ਜਾਂਦੇ ਹਾਂ, ਉੱਥੇ ਵੀ ਘੱਟ ਆ, ਕਿਉਂਕਿ ਉੱਥੇ ਵੀ ਦਰਖਤ ਲੱਗੇ ਆ, ਇੱਧਰ ਵੀ ਘੱਟ ਆ, ਲੇਕਿਨ ਸ਼ਹਿਰ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਆ, ਕਿਉਂਕਿ ਇੰਨਾ ਅ, ਧੂੰਆਂ ਧਾਣ ਔਰ ਹਾਂਜੀ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਆ। ਹਜੇ ਬਾਹਰਲੇ ਏਰੀਏ ਦੇ ਵਿੱਚ ਥੋੜ੍ਹਾ ਸੈੱਟ ਹੈਗਾ, ਸਹੀ ਹੈ।
ਅ, ਸਾਡੇ ਨਾਲ ਬੱਚੇ ਵੀ ਜੁੜੇ ਆ। ਬੇਟਾ, ਕੀ ਕਹਿਣਾ ਚਾਹੋਗੇ, ਸ਼ਾਮਲ ਹੋਏ ਹੋ?
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿ ਜਿਵੇਂ ਮੈਂ ਕੋਲੇਜਿਸ ਵਗੈਰਾ 'ਚ ਦੇਖਦੀ ਹਾਂ, ਜਦੋਂ ਮੈਂ ਕੋਲਜ ਜਾਂਦੀ ਹਾਂ ਹੈ ਨਾ, ਕਿ ਉੱਥੇ ਪੰਛੀ ਹੁੰਦੇ ਹੈ, ਗਿਰੇ ਹੁੰਦੇ ਹੈ ਜਾਂ ਫਿਰ ਕੋਈ ਸਹੀ ਹਾਲਤ ਵਿੱਚ ਨਾ, ਬੜਾ ਦੁੱਖ ਹੁੰਦਾ ਇਹ ਦੇਖ ਕੇ ਵੀ ਮੇਰੇ ਵਰਗੇ ਵੀ ਜਿਹੜੇ ਕਈ ਸਟੂਡੈਂਟ ਹੈਗੇ ਆ, ਯੂਥ ਹੈਗੇ ਆ, ਉਹ ਕਈ ਤਾਂ ਇਗਨੋਰ ਕਰ ਜਾਂਦੇ ਹੈ ਵੀ ਨਹੀਂ, ਅਸੀਂ ਨਹੀਂ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਹ ਸੋਚ ਕੇ ਦੇਖੋ ਵੀ ਜਿਵੇਂ ਸਾਡੇ ਵਿੱਚ ਜਾਨ ਹੈਗੀ ਹੈ ਹੈ ਨਾ, ਇਨਸਾਨਾਂ ਵਿੱਚ ਜਾਨ ਹੈ, ਤਾਂ ਉਹਨਾਂ ਵਿੱਚ ਵੀ ਉਹੀ ਚੀਜ਼ ਜਾਨ ਹੈਗੀ ਹੈ। ਤਾਂ ਉਹ ਵੀ ਇਹ ਚੀਜ਼ ਨੂੰ ਸਮਝ ਸਮਝਣ ਕਿ ਕਿਵੇਂ ਉਹਨਾਂ ਵਿੱਚ ਜਾਨ ਹੈਗੀ ਹੈ ਅਤੇ ਉਹਨਾਂ ਨੂੰ ਵੀ ਪਿਆਸ ਲੱਗਦੀ ਹੈਗੀ ਹੈ। ਜੇ ਆਪਾਂ ਨੂੰ ਪਿਆਸ ਲੱਗਦੀ ਹੈ, ਆਪਾਂ ਨੂੰ ਥੋੜ੍ਹੇ ਥੋੜ੍ਹੇ ਟਾ ਟਾਈਮ ਬਾਅਦ ਪਿਆਸ ਲੱਗਦੀ ਹੈ, ਬਟ ਫਿਰ ਵੀ ਇਹ ਗੱਲ ਸੋਚਣ ਵਾਲੀ ਹੈਗੀ ਹੈ ਕਿ ਇਨਸਾਨਾਂ ਤੋਂ ਵੱਧ ਪਕਸ਼ੀਆਂ ਵਿੱਚ ਜਾਂ ਜਾਨਵਰਾਂ ਵਿੱਚ ਕਿੰਨਾ ਜ਼ਿਆਦਾ ਸਬਰ ਹੈ। ਜੇ ਉਹਨਾਂ ਉਹ ਸਬਰ ਇੰਨਾ ਕਰ ਲੈਂਦੇ ਹੈ ਤਾਂ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਅਸੀਂ ਉਹਨਾਂ ਵਾਸਤੇ ਇਹ ਘਰ ਰੱਖੀਏ ਜਾਂ ਫਿਰ ਡੋਂਗੇ ਰੱਖੀਏ ਕਿ ਥੋੜ੍ਹਾ ਬਹੁਤ ਜਿੰਨਾ ਜਿੰਨਾ ਉਹ ਸਬਰ ਕਰਦੇ ਆ, ਉਹ ਉਸ ਨੂੰ ਦੇਖ ਕੇ ਉਹ ਪਾਣੀ ਪੀਣ ਹੈ ਨਾ, ਕਿ ਉਹ ਫਿਰ ਵਧੀਆ ਰਹਿਣ। ਇਸ ਲਈ ਸਾਨੂੰ ਉਸ ਚੀਜ਼ ਨੂੰ ਤਕਲੀਫ ਨਾ ਹੋਵੇ ਅੱਗੇ ਜਾ ਕੇ।
ਬਹੁਤ ਵਧੀਆ। ਬੇਟਾ, ਨਾਮ ਕੀ?
ਮੇਰਾ ਨਾਮ ਪ੍ਰਾਚੀ ਹੈ।
ਪ੍ਰਾਚੀ ਨੇ ਬਿਲਕੁਲ ਸਹੀ ਗੱਲ ਕਹੀ ਹੈ ਕਿ ਕੋਈ ਪਸ਼ੂ ਪੰਛੀ ਅ, ਡਿੱਗਿਆ ਪਿਆ ਹੁੰਦਾ ਹੈ, ਤਾਂ ਆਪਾਂ ਇਗਨੋਰ ਕਰਕੇ ਲੰਘ ਜਾਂਦੇ ਹਾਂ ਕਿ ਅਸੀਂ ਨਹੀਂ ਸੋਚਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ, ਪਰ ਫਰਕ ਪੈਂਦਾ ਹੈ ਜੇ ਆਪਾਂ ਕੁਦਰਤ ਨੂੰ ਸੰਭਾਲ ਕਰਾਂਗੇ, ਕਿਉਂਕਿ ਪਸ਼ੂ ਪੰਛੀ ਛੱਡੋ, ਇੱਕ ਤਿਣਕਾ ਵੀ ਹੈ ਨਾ, ਤਿਣਕੇ ਤੋਂ ਲੈ ਕੇ ਸੂਰਜ ਤੱਕ ਸਾਰਾ ਆਪਸ ਦੇ ਵਿੱਚ ਕਨੈਕਟਡ ਹੈ। ਸਾਡੇ ਨਾਲ ਸੁਸ਼ੀਲ ਜੀ ਵੀ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਸਮਾਜ ਸੇਵੀ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਇਹ ਚਾਹੁੰਦਾ ਜੀ, ਦੇਖੋ ਗਰਮੀ ਬਹੁਤ ਜ਼ਿਆਦਾ ਹੱਦ ਤੋਂ ਵੱਧ ਪੈ ਰਹੀ ਹੈ, ਜਿੱਥੋਂ ਕਿ ਬੰਦਿਆਂ ਦਾ ਵੀ ਜੀਣਾ ਮੁਸ਼ਕਿਲ ਹੋਇਆ ਪਿਆ। ਪਸ਼ੂ ਪੰਛੀ ਤਾਂ ਖੁੱਲ੍ਹੇ ਅਸਮਾਨ ਥੱਲੇ ਰਹਿੰਦੇ ਆ, ਜਿਨ੍ਹਾਂ ਲਈ ਕਿ ਪੇੜਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤੁਸੀਂ ਦੇਖਦੇ ਹੋ ਦਿਨੋਂ ਦਿਨ ਪੇੜ ਘੱਟਦੇ ਜਾ ਰਹੇ ਆ, ਲਗਾਉਣ ਦੇ ਵਿੱਚ ਤਾਂ ਸਿਰਫ ਨਾ ਮਾਤਰ ਕਾਗਜ਼ਾਂ ਦੇ ਵਿੱਚ ਹੀ ਪੇੜ ਲੱਗ ਰਹੇ ਆ ਟਾਈਮ ਦੇ ਵਿੱਚ, ਅਤੇ ਇਸ ਲਈ ਉਹਨੂੰ ਪੇੜ ਲਗਾਉਣ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਦੇ ਭੁੱਖ ਪਿਆਸ ਦਾ ਧਿਆਨ ਰੱਖਣ ਲਈ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਆਪਦੀ ਘਰ ਦੇ ਬਾਹਰ ਤੇ ਇੱਕ ਘੱਟੋ ਘੱਟ ਛੱਤ ਦੇ ਉੱਤੇ ਪਾਣੀ ਦਾ ਕਟੋਰਾ ਜ਼ਰੂਰ ਰੱਖੋ, ਅਤੇ ਹੋ ਸਕੇ ਤਾਂ ਦੋ ਚਾਰ ਆਲ੍ਹਣੇ ਵੀ ਜ਼ਰੂਰ ਲਗਾਏ ਜਾਣ ਤਾਂ ਕਿ ਪਸ਼ੂ ਪੰਛੀ ਆਪਦੇ ਘਰ ਦੇ ਵਿੱਚ ਰਹਿ ਸਕਣ, ਕਿਉਂਕਿ ਉਹਨਾਂ ਪੇੜ ਹੈ ਨਹੀਂ ਗੇ, ਪੇੜ ਖਤਮ ਹੁੰਦੇ ਜਾ ਰਹੇ, ਦਿਨੋਂ ਦਿਨ ਘੱਟਦੇ ਜਾ ਰਹੇ ਹੈ। ਇਸ ਲਈ ਇਹ ਆਲ੍ਹਣੇ ਲਗਾਉਣੇ ਵੀ ਜ਼ਰੂਰੀ ਹੈ, ਪੰਛੀ ਦਾ ਖਿਆਲ ਰੱਖਣਾ ਜ਼ਰੂਰੀ ਹੈ ਅਤੇ ਉਹਨਾਂ ਦੇ ਭੁੱਖ ਪਿਆਸ ਦਾ ਧਿਆਨ ਵੀ ਰੱਖਿਆ ਜਾਵੇ, ਤਾਂ ਕਟੋਰੇ ਜ਼ਰੂਰ ਲਗਾਏ ਜਾਣ। ਅਤੇ ਸਾਡੇ ਤਾਂ ਇਹੀ ਗੁਜ਼ਾਰਿਸ਼ ਹੈ ਵੀ ਜ਼ਰੂਰ ਰੱਖੋ। ਤੁਸੀਂ ਇਹ ਨਾ ਸੋਚੋ ਵੀ ਆਪਣੇ ਆਪ ਉਹ ਪਾਣੀ ਦਾ ਇੰਤਜ਼ਾਮ ਕਰ ਲੈਣਗੇ, ਆਪਾਂ ਮੰਗ ਕੇ ਲੈ ਲਾਂਗੇ, ਪਰ ਉਹ ਬੇਜ਼ੁਬਾਨ ਉਹ ਨਹੀਂ ਮੰਗ ਸਕਦੇ, ਪਰ ਉਹਨਾਂ ਲਈ ਜ਼ਰੂਰ ਇੰਤਜ਼ਾਮ ਕੀਤਾ ਜਾਵੇ, ਘੱਟੋ ਘੱਟ ਛੱਤ 'ਤੇ ਇੱਕ ਇੱਕ ਕਟੋਰਾ ਤਾਂ ਜ਼ਰੂਰ ਰੱਖਿਆ ਜਾਵੇ।
ਬਿਲਕੁਲ ਜੀ, ਡਿਵੈਲਪਮੈਂਟ ਦੇ ਨਾਮ ਤੇ ਜਿਵੇਂ ਆਪਾਂ ਦਰੱਖਤਾਂ ਦੀ ਕਟਾਈ ਕਰ ਦਿੰਦੇ ਹਾਂ, ਜਿਵੇਂ ਲੰਬੇ ਰੋਡ ਬਣਦੇ ਆ ਤਾਂ ਜਾਂ ਹੋਰ ਕਿਤੇ ਡਿਵੈਲਪਮੈਂਟ ਹੁੰਦੀ ਹੈ, ਉੱਥੇ ਆਪਾਂ ਦਰੱਖਤ ਵੱਢ ਦਿੰਦੇ ਹਾਂ, ਪਰ ਡਿਵੈਲਪਮੈਂਟ ਨਹੀਂ ਕਿਹਾ ਜਾ ਸਕਦਾ। ਇਹ ਨੇਚਰ ਸਭ ਦੇਖ ਰਹੀ ਹੈ, ਨੇਚਰ ਆਪਾਂ ਨੂੰ ਰਿਟਰਨ ਦਊਗੀ, ਜਿਹੜਾ ਮਿਲ ਵੀ ਰਿਹਾ। ਅੱਜ ਜਿਹੜਾ ਟੈਂਪਰੇਚਰ ਸੰਤਾਲੀ ਡਿਗਰੀ ਤੱਕ ਪਹੁੰਚ ਗਿਆ, ਇਹ ਮੌਸਮ ਵਿਭਾਗ ਕਹਿੰਦਾ ਇਸ ਤੋਂ ਅੱਗੇ ਵੀ ਹੋ ਜਾਣਾ, ਸ਼ਾਇਦ ਅੜਤਾਲੀ ਤੋਂ ਉੱਤੇ ਵੀ ਗਿਆ ਸੀਗਾ, ਪਰ ਇਹ ਨਾ ਹੋਵੇ ਕਿਤੇ ਪੰਜਾਹ ਟੱਪ ਜੇ ਤੇ ਸਾਡਾ ਜੀਣਾ ਮੁਸ਼ਕਲ ਹੋ ਜੇ। ਹੁਣ ਵੀ ਸੜਕ 'ਤੇ ਨਿਕਲਣਾ ਮੁਸ਼ਕਲ ਹੋ ਜਾਂਦਾ। ਇਹ ਛੋਟੀ ਜਿਹੀ ਕੋਸ਼ਿਸ਼ ਹੈ, ਪਰ ਛੋਟੀ ਜਿਹੀ ਕੋਸ਼ਿਸ਼ ਨਾਲ ਫਰਕ ਵੱਡਾ ਪੈਣਾ। ਆਪਾਂ ਸਾਰੇ ਛੋਟੀ ਛੋਟੀ ਕੋਸ਼ਿਸ਼ ਕਰੀਏ ਤਾਂ ਅ, ਫਰਕ ਵੱਡਾ ਪੈਣਾ। ਸਾਡੇ ਨਾਲ ਹੋਰ ਵੀ ਜਿਹੜੇ ਸਮਾਜ ਸੇਵੀ ਟੀਮ ਦੇ ਹੈਗੇ ਆ, ਉਹ ਮੌਜੂਦ ਹੈਗੇ। ਅ, ਬਾਈ ਜੀ, ਕੀ ਨਾਮ ਹੈ?
ਲੀਕੁਸ਼ ਗੋਇਲ।
ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਆਪਣਾ ਇਹ ਇੱਕ ਤਰ੍ਹਾਂ ਪਹਿਲੀ ਗੱਲ ਤਾਂ ਇਹ ਆਪਣਾ ਇੱਕ ਸੇਵਾ ਨਹੀਂ ਕਰ ਰਹੇ, ਆਪਣਾ ਇੱਕ ਫਰਜ਼ ਆ, ਕਿਉਂਕਿ ਪਹਿਲਾਂ ਦੇਖੋ ਆਪਾਂ ਜੰਗਲ ਕੱਟ ਕੇ ਸ਼ਹਿਰ ਵਸਾ ਲਏ ਅਤੇ ਹੁਣ ਇਹਨਾਂ ਨੂੰ ਬੇਘਰ ਕਰਤਾ। ਆਲਰੇਡੀ ਆਪਾਂ ਸੜਕਾਂ ਵੀ ਚੌੜੀਆਂ ਕਰ ਰਹੇ ਹਾਂ ਅਤੇ ਸੜਕਾਂ ਚੌੜੀਆਂ ਕਰਨ ਦੇ ਨਾਲ ਜਿਹੜੇ ਆਲੇ ਦੁਆਲੇ ਪੇੜ ਆ ਵੱਢੇ ਜਾ ਰਹੇ ਆ, ਲੱਗ ਰਹੇ ਨਹੀਂ, ਵੱਢੇ ਜਾ ਰਹੇ ਆ ਇਹਨਾਂ ਦੇ ਵਿਚਾਰਿਆਂ ਦੇ ਘਰ। ਪਹਿਲੇ ਆਪਣੇ ਪੰਜਾਬ 'ਚ ਮਤਲਬ ਸਭ ਤੋਂ ਮੇਨ ਜੇ ਦਿੱਕਤ ਲਾਈਏ ਤਾਂ ਆਪਣੇ ਪਰਾਲ ਜਿਹੜੀ ਅੱਗ ਲਾਉਂਦੇ ਆ, ਉਹਦੇ ਨਾਲ ਪੇੜਾਂ ਨੂੰ ਅੱਗ ਲੱਗ ਜਾਂਦੀ ਆ, ਪੰਛੀਆਂ ਦੇ ਘਰ ਜਲ ਜਾਂਦੇ ਆ, ਪੇੜ ਜਲ ਜਾਂਦੇ ਆ। ਇਹ ਸਾਰਾ ਕੁਛ ਸੋਚਣਾ ਚਾਹੀਦਾ ਕਿਉਂਕਿ ਹੁਣ ਜੇ ਆਪਾਂ ਦੇਖਿਆ ਜਾਵੇ ਤਾਂ ਸਾਂਝੀ ਸੀ ਸਾਰੀ ਪ੍ਰੋਪਰਟੀ, ਰਜਿਸਟਰੀਆਂ ਕਰ ਲਈ ਆ, ਘਰ ਬਾਰ ਪਾ ਲਏ, ਸ਼ਹਿਰ ਕੱਟ ਲਏ, ਪਰ ਇਹਨਾਂ ਦਾ ਵੀ ਕੋਈ ਹੱਕ ਤਾਂ ਹੈਗਾ ਹੀ ਹੈ ਨਾ, ਬਰਾਬਰ ਹੱਕ ਹੈਗਾ ਸਾਰਾ ਇਹਨਾਂ ਨੂੰ ਜੀਣ ਦਾ, ਤਾਂ ਆਪਾਂ ਇਹਨਾਂ ਦਾ ਛੀਨ ਲਿਆ ਹੱਕ, ਤਾਂ ਇਹ ਆਪਾਂ ਇਹਨੂੰ ਇੱਕ ਫਰਜ਼ ਨਿਭਾਉਣਾ ਚਾਹੀਦਾ, ਇੱਕ ਤਰ੍ਹਾਂ ਦਾ ਫਰਜ਼ ਮੰਨਣਾ ਚਾਹੀਦਾ, ਡਿਊਟੀ ਮੰਨਣੀ ਚਾਹੀਦੀ ਆ ਅਤੇ ਇਹ ਕਰਨਾ ਚਾਹੀਦਾ ਆਪਾਂ ਨੂੰ ਜਿੰਨਾ ਵੀ। ਲੀਕੁਸ਼ ਗੋਇਲ ਜੀ।
ਬਿਲਕੁਲ ਸਹੀ ਗੱਲ ਕਹੀ ਹੈ, ਜੇ ਆਪਾਂ ਉਜਾੜਿਆ ਤਾਂ ਵਸਾਉਣਾ ਵੀ ਸਾਨੂੰ ਪਊਗਾ। ਇਹ ਇਹ ਕਹਿੰਦੇ ਸਾਡੀ ਸੇਵਾ ਨਹੀਂ ਹੈ, ਇਹ ਸਾਡਾ ਫਰਜ਼ ਹੈ। ਤਾਂ ਬਹੁਤ ਵਧੀਆ ਉਪਰਾਲਾ, ਅ, ਅਸੀਂ ਸਲੂਟ ਕਰਦੇ ਹਾਂ ਟੇਕ ਚੰਦ ਜੀ ਤੇ ਉਹਨਾਂ ਦੀ ਟੀਮ ਜੀ ਨੂੰ, ਟੀ ਟੀਮ ਨੂੰ। ਤਾਂ ਸਾਰਿਆਂ ਨੂੰ ਸਾਨੂੰ ਇਸ ਮੁਹਿੰਮ ਨਾਲ ਜੁੜਨਾ ਜਾਂਦਾ ਆਪਣੇ ਆਪਣੇ ਲੈਵਲ 'ਤੇ। ਇਹ ਛੋਟਾ ਜਿਹਾ ਕੰਮ ਹੈ, ਇੱਕ ਛੋਟਾ ਜਿਹਾ ਡੋਨਾ ਭਾਂਡਾ ਲੈ ਕੇ ਅ, ਬਾਹਰ ਰੱਖ ਦਿਓ, ਪਸ਼ੂ ਪੰਛੀ ਜਿਹੜਾ ਵੀ ਆਉਂਦਾ ਆਪੇ ਆ ਕੇ ਪੀ ਲੂਗਾ। ਸਾਨੂੰ ਲੋੜ ਨਹੀਂ ਸੀਗੀ ਇਸ ਚੀਜ਼ ਦੀ। ਕਹਿੰਦੇ ਵੀ ਅ, ਨਦੀ ਸਾਫ਼ ਕਰਨ ਦੀ ਲੋੜ ਨਹੀਂ, ਬਸ ਉਹਨੂੰ ਗੰਦਾ ਨਾ ਕਰੋ। ਦਰਖਤ ਲਗਾਉਣ ਦੀ ਲੋੜ ਨਹੀਂ, ਬਸ ਉਹਨੂੰ ਵੱਢੋ ਨਾ ਉਹਨੂੰ। ਜੇ ਵੱਢਿਆ ਤਾਂ ਲਾਉਣੇ ਵੀ ਪੈਣਗੇ, ਜੇ ਨਦੀ ਆਪਾਂ ਗੰਦੀ ਤੇ ਸਾਫ਼ ਵੀ ਕਰਨਾ ਪਊ। ਤਾਂ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਨਾਂ ਦਾ ਮੁਹਿੰਮ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਰਿਆਂ ਤੱਕ ਇਹ ਮੈਸੇਜ ਪਹੁੰਚ ਸਕੇ, ਇੱਕ ਮੈਸੇਜ ਮਿਲ ਸਕੇ ਤੇ ਇਸ ਮੁਹਿੰਮ ਨਾਲ ਜੁੜ ਸਕਣ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ Dev karan ਤੇ ਕੈਮਰੇ ਦੇ ਪਿੱਛੇ ਨੇ ਸੁਨੀਲ ਮਹਿਰਾ।